ਤੇ ਹਾਂਜੀ, ਉਹ ਜਿਹੜਾ ਮਸਲਾ ਹੋਇਆ ਸੀਗਾ ਆਪਣਾ ਦੋ ਚਾਰ ਦਿਨ ਪਹਿਲਾਂ ਵੀ ਟਰੱਕ ਡਰਾਈਵਰ ਵੀਰ ਦਾ ਹੋਇਆ ਸੀ, ਤਾਂ ਮੈਂ ਥੱਲੇ ਕਮੈਂਟ ਦੇਖਣ ਦਿਆ ਸੀਗਾ ਬਹੁਤ ਸਾਰੇ ਲੋਕਾਂ ਨੇ, ਮੈਂ ਕਹਿੰਦਾ ਵੀ ਜਿਨ੍ਹਾਂ ਨੇ ਹਜੇ ਕਾਰ ਦਾ ਰਿਟਨ ਟੈਸਟ ਵੀ ਨਹੀਂ ਦਿੱਤਾ ਉਹ ਵੀ ਥੱਲੇ ਕਮੈਂਟ ਕਰੇ, ਡਰਾਈਵਰ ਦਾ ਲਾਇਸੈਂਸ ਰੱਦ ਕਰ ਦਿਓ, ਇਹਨੂੰ ਸਖਤ ਤੋਂ ਸਖਤ ਸਜ਼ਾ ਦੇ ਦਿਓ। ਉਹ ਤੁਸੀਂ ਪਹਿਲਾਂ ਤੁਰ ਕੇ ਉਬਰ ਲਾਉਣ ਜੋਗੇ ਤਾਂ ਹੋ ਜਾਓ ਯਾਰ, ਹਨਾ। ਤੇ ਬਾਅਦ ਵਿੱਚ ਜਦੋਂ ਵੀਡੀਓ ਮੇਰੇ ਕੋਲ ਪਹੁੰਚੀ ਤਾਂ ਬੋਲਣ ਨੂੰ ਤਾਂ ਮੈਂ ਵੀ ਬੋਲ ਦਿੰਦਾ ਵੀ ਮੁੱਦਾ ਤੱਤਾ ਹੈਗਾ ਆ ਵੀ ਚੱਕ ਦਿਓ ਕੰਮ ਨੂੰ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਪਰ ਮੈਂ ਹਰੇਕ ਚੀਜ਼ ਨੂੰ ਦੋ ਕੁ ਦਿਨ ਦਿੰਦਾ ਹੁੰਦਾ ਵੀ ਚੱਲ ਦੋ ਕੁ ਦਿਨ ਦਓ, ਇਹਦੇ ਵਿੱਚ ਕੁਝ ਨਾ ਕੁਝ ਨਿਕਲੂਗਾ, ਕੋਈ ਗੱਲ ਨਹੀਂ ਬਾਅਦ ਚ ਬੋਲ ਲਵਾਂਗੇ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ, ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੀ ਜਾਇਓ ਜਿੱਦਾਂ ਜਿੱਦਾਂ ਤੁਹਾਡੇ ਕੋਲ ਵੀਡੀਓ ਪਹੁੰਚਦੀ ਆ। ਤੇ ਹਾਂਜੀ ਭਾਜੀ, ਕੀ ਨਾਮ ਭਾਜੀ ਆਪਣਾ?
ਵਾਹਿ ਖਾਲਸਾ ਵਾਹਿਗੁਰੂ ਫਤਿਹ ਬਾਈ, ਮੇਰਾ ਨਾਮ ਪ੍ਰਭਜੋਤ ਸਿੰਘ ਜੌਹਲ ਆ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਭਜੋਤ ਸਿੰਘ ਜੌਹਲ ਆ ਵੀਰੇ।
ਪ੍ਰਭਜੋਤ ਸਿੰਘ ਜੌਲ, ਹਾਂਜੀ। ਤੇ ਭਾਜੀ ਆਪਣਾ ਤੁਸੀਂ ਕਿੱਧਰ ਨੂੰ ਰਨ ਕਰਦੇ ਆ?
ਹਾਂਜੀ। ਮੈਂ ਵੀਰੇ ਕਰਦੇ ਆ ਰਾਈਟ now ਆਪਾਂ ਜਿਵੇਂ ਟੋਰਾਂਟੋ ਤੋਂ ਬੀਸੀ ਨੂੰ ਵੀਰੇ।
ਟੋਰਾਂਟੋ ਤੋਂ ਬੀਸੀ ਨੂੰ। ਤੇ ਇਹ ਜਿਹੜਾ ਭਾਜੀ ਕਿੱਦਣ ਦਾ ਇਹ ਜਿਹੜਾ ਹੋਇਆ ਸੀਗਾ ਆਪਣਾ?
ਇਹ ਵੀਰੇ ਦੋ ਦਿਨ ਪੁਰਾਣੀ ਗੱਲ ਹੀ ਬਸ।
ਦੋ ਦਿਨ ਪੁਰਾਣੀ ਗੱਲ। ਉਹ ਤੁਸੀਂ ਜਾ ਰਹੇ ਸੀਗੇ ਇੱਥੇ ਆਪਣੇ ਟੋਰਾਂਟੋ ਤੋਂ?
ਹਾਂ, ਇੱਕੀ ਤਰੀਕ ਦੀ ਆ। ਹਾਂਜੀ ਵੀਰੇ।
ਟੋਰਾਂਟੋ ਤੋਂ ਜਾ ਰਹੇ ਸੀ?
ਹਾਂ, ਬੀਸੀ ਤੋਂ ਟੋਰਾਂਟੋ ਨੂੰ ਜਾਂਦੇ ਸੀ।
ਬੀਸੀ ਤੋਂ ਟੋਰਾਂਟੋ ਨੂੰ ਆ ਰਹੇ, ਇੱਧਰ ਨੂੰ ਆ ਰਹੇ ਸੀਗੇ ਤੁਸੀਂ?
ਨਹੀਂ ਨਹੀਂ, ਜ- ਪਿੰਡ ਨੂੰ ਜਾਂਦੇ ਸੀ ਅਸੀਂ, ਬੀਸੀ ਤੋਂ ਟੋਰਾਂਟੋ ਨੂੰ।
ਪਿੰਡ, ਹਾਂ ਹਾਂ, ਟੋਰਾਂਟੋ ਨੂੰ ਜਾਂਦੇ ਸੀ, ਓਕੇ।
ਹਾਂ।
ਤੇ ਇਹ ਭਾਜੀ ਕੀ
ਹਾਂ, ਆਪਾਂ ਰਹਿੰਦੇ ਟੋਰਾਂਟੋ ਟੋਰਾਂਟੋ ਆ, ਇੱਧਰ ਬੀਸੀ ਦੂਜੇ ਪਾਸੇ ਹੋ ਜਾਂਦਾ ਨਾ।
ਇਹ ਤੁਸੀਂ ਆਪਣੇ ਫਾਦਰ ਸਾਹਿਬ ਨਾਲ ਭਾਜੀ ਟੀਮ ਦੇ ਵਿੱਚ ਕਰਦੇ ਆ ਡਰਾਈਵ?
ਹਾਂਜੀ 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 ਵੀਰੇ, ਫਾਦਰ।
ਤੇ ਉਸ ਟਾਈਮ ਕੌਣ ਡਰਾਈਵ ਕਰ ਰਿਹਾ ਸੀ ਭਾਜੀ?
ਡੈਡੀ ਕਰਦੇ ਮੇਰੇ।
ਡੈਡੀ ਕਰ ਰਹੇ ਸੀਗੇ ਤੁਹਾਡੀ?
ਹਾਂਜੀ ਹਾਂਜੀ।
ਤੇ ਹੋਇਆ ਕਿੱਥੇ ਕੁ ਭਾਜੀ ਇਹ ਜਿਹੜਾ ਹੈਪਨ ਹੋਇਆ ਇਹ?
ਇਹ ਵੀਰੇ ਹੈਗਾ ਸਪਰਿੰਗਫੀਲਡ ਸ਼ਹਿਰ ਆ ਇੱਕ ਪੈਂਦਾ ਵਾ ਆਪਣਾ, ਵਿਨੀਪੈਗ ਹੀ ਕਹਿ ਦਿੰਦੇ ਆ ਜਦੋਂ ਆਪਾਂ ਆਉਂਦੇ ਹਾਂ ਅੰਟਾਰੀਓ ਚੋਂ, ਜਿਵੇਂ ਉੱਥੇ ਆਪਣਾ ਆ ਕੇ ਵਿਨੀਪੈਗ ਜ਼ੀਰੋ ਹੋ ਜਾਂਦਾ ਤੇ ਪਹਿਲੀਆਂ ਲਾਈਟਾਂ ਆਉਂਦੀਆਂ ਸਪਰਿੰਗਫੀਲਡ ਸ਼ਹਿਰ ਦੀਆਂ, ਉਹਦੇ ਤੋਂ ਲਾ ਲਓ ਪਹਿਲਾਂ ਇੱਕ ਬ੍ਰਿਜ ਜਿਹਾ ਆਉਂਦਾ ਵਾ ਦੋ ਚਾਰ ਕਿਲੋਮੀਟਰ ਪਹਿਲਾਂ, ਜਾਣੀ ਤੁਸੀਂ ਲਾ ਲਓ ਉੱਥੇ ਕਿ ਹੋਇਆ ਇਹ।
ਓਕੇ। ਹਾਂ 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 ਹਾਂ।
ਵਿਨੀਪੈਗ ਤੋਂ ਪੰਜ ਕੁ ਮਿੰਟ ਉਰੇ ਲਾ ਲਓ ਜਾਂ ਤੁਸੀਂ ਬਾਰ-ਬਾਰ।
ਹੋਇਆ ਭਾਜੀ ਇਦਾਂ ਕਿੱਦਾਂ, ਪੂਰੀ ਕਹਾਣੀ ਦੱਸੋ ਵੀ ਹੋਇਆ ਕਿੱਦਾਂ, ਕੀ ਚੱਕਰ ਬਣਿਆ ਇਹ ਵੀ ਹੈਪਨ ਕੀ ਹੋਇਆ ਪੂਰਾ। ਮੈਂ ਫਿਰ ਕਹਿੰਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਪਣੇ ਹਰੇਕ ਪੰਜਾਬੀ ਭਰਾਵਾਂ ਦੇ ਕੋਲ ਪਹੁੰਚ ਸਕੇ ਇਹ।
ਇਹ ਹਾਂ ਹਾਂਜੀ।
ਹਾਂਜੀ ਭਾਈ, ਤੁਸੀਂ ਪੂਰਾ ਹੈਪਨ ਦੱਸਿਓ ਵੀ ਕੀ ਸਿਨੈਰੀਓ ਬਣਿਆ ਉਹ।
ਇਹ ਹਾਂਜੀ ਹਾਂਜੀ ਵੀਰੇ, ਇਹ ਨਾ ਜਦੋਂ ਅਸੀਂ ਆ ਰਹੇ ਸੀਗੇ ਆਪਣਾ ਰਜਾਈਨਾ ਤੋਂ ਵਿਨੀਪੈਗ ਤੱਕ, ਮੈਂ ਜਿਵੇਂ ਇੱਧਰੋਂ ਚਲਾ ਕੇ ਲਿਆਇਆ ਤੇ ਵਿਨੀਪੈਗ ਜਦੋਂ ਪਹੁੰਚ ਗਏ, ਮੈਂ ਫਿਰ ਡੈਡੀ ਨੂੰ ਤੇਲ ਤੂਲ ਪਵਾ ਕੇ ਕਿਹਾ ਚਲੋ ਤੁਸੀਂ ਚਲਾ ਲਓ, ਮੈਂ ਪੈਣਾ ਹਨਾ। ਅਸੀਂ ਫਿਰ ਤੁਰ ਪਏ ਤੇ ਮੈਂ ਪੈ ਗਿਆ ਤੇ ਡੈਡੀ ਜਦੋਂ ਹਲੇ ਤੁਰੇ ਹੀ ਸੀਗੇ ਉੱਥੋਂ ਪੰਜ ਕੁ ਮਿੰਟ ਹੀ ਹੋਏ ਸੀਗੇ, ਜਾਨੂੰ ਇਹਨੂੰ ਕ੍ਰਾਸ ਕੀਤਾ, ਇਹ ਕਿਸੇ ਨੂੰ ਪੁੱਲ ਕਰੀ ਖੜਾ ਸੀਗਾ।
ਹੂੰ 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 ਹੂੰ।
ਇਹ ਨਾਲ ਹੀ ਸਾਡਾ ਜਦੋਂ ਟਰੱਕ ਲੰਘਿਆ ਨਾ, ਇਹ ਨਾਲ ਹੀ ਭੱਜ ਲਿਆ, ਭੱਜ ਕੇ ਜਿਵੇਂ ਗੱਡੀ ਚ ਆਪਦਾ ਬਹਿ ਕੇ ਨਾਲ ਹੀ ਇਹਨੇ ਮਗਰ ਸਾਡੇ ਲਾਈਟਾਂ ਲਾ ਲਈਆਂ ਤੇ ਨਾਲ ਹੀ ਸਾਨੂੰ ਪੁੱਲ ਕਰ ਲਿਆ।
ਅੱਛਾ। ਤੁਸੀਂ ਉਹਨਾਂ ਦੀ ਲਾਈਨ ਤੋਂ ਮੈਨੂੰ ਲੱਗਦਾ ਨਾ ਕ੍ਰਾਸ ਕੀਤਾ ਹੋਊਗਾ, ਤੁਸੀਂ ਉਸੇ ਲਾਈਨ ਦੇ ਵਿੱਚ ਉਹਨਾਂ ਨੂੰ ਕ੍ਰਾਸ ਕੀਤਾ ਹੋਊਗਾ, ਤਾਂ ਕਰਕੇ ਲਾਈਟਾਂ ਲਾਈਆਂ ਹੋਗੀਆਂ ਭਾਜੀ।
ਨਹੀਂ ਨਹੀਂ ਵੀਰੇ, ਉਹਦੀ ਵੀਡੀਓ ਵੀ ਆਪਾਂ ਪਾਤੀ, ਆਪਾਂ ਲੈਫਟ ਲਾਈਨ 'ਚ ਚਲੇ ਗਏ ਸੀਗੇ। ਉਹਦੀ ਪਹਿਲਾਂ ਸਾਰੇ ਹਾਂ।
ਤੁਸੀਂ ਮਤਲਬ ਇਹਨਾਂ ਦੇ ਲਾਅ ਦੇ ਹਿਸਾਬ ਨਾਲ, ਕਾਨੂੰਨ ਦੇ ਹਿਸਾਬ ਨਾਲ ਵੀ ਜਿੱਦਾਂ ਆਪਣਾ ਇੱਥੇ ਕੋਈ ਵਹੀਕਲ ਐਮਰਜੈਂਸੀ ਪੁੱਲ ਕੀਤਾ ਹੋਵੇ ਹਨਾ, ਜੇ ਤਾਂ ਆਪਾਂ ਉਸੇ ਲਾਈਨ ਦੇ ਵਿੱਚ ਜਾਈਏ ਫਿਰ ਆਪਾਂ ਨੂੰ ਸਪੀਡ ਸਲੋ ਕਰਨੀ ਪੈਂਦੀ ਆ, ਤਾਂ ਜੇ ਆਪਾਂ ਨਹੀਂ ਸਪੀਡ ਸਲੋ ਕਰਨੀ ਫਿਰ ਆਪਾਂ ਨੂੰ ਲਾਈਨ ਕ੍ਰਾਸ ਕਰਨੀ ਪੈਂਦੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਲਾਈਨ ਕ੍ਰਾਸ ਕੀਤੀ ਸੀ ਭਾਜੀ?
ਹਾਂਜੀ ਹਾਂਜੀ ਵੀਰੇ, ਮੈਂ ਨਹੀਂ ਵੀਰੇ ਚਲਾ ਰਿਹਾ ਸੀ, ਡੈਡੀ ਚਲਾ ਰਹੇ ਸੀ, ਉਹਨਾਂ ਨੇ ਕੀਤੀ ਸੀ। ਤੇ ਪ੍ਰੋਪਰ ਲਾਈਨ ਕ੍ਰਾਸ ਜਿਵੇਂ ਲਾ ਲਓ ਤੁਸੀਂ ਆਲ ਦਾ ਵੇ ਵੀ ਆਪਾਂ ਜਿੰਨਾ ਕੁ ਆਪਾਂ ਨੂੰ ਟਰੱਕ ਤੋਂ ਦੂਰ ਤੱਕ ਦੀਂਦਾ ਵਾ, ਉਹ ਵੀਡੀਓ ਮੈਂ ਪਾਈ ਆ।
ਓਕੇ। ਹੂੰ
ਜਿਵੇਂ ਜਦੋਂ ਡੈਡੀ ਨੂੰ ਦੂਰ ਤੱਕ ਦੀ ਗਿਆ ਵੀ ਕੋਈ ਬੰਦਾ ਪੁੱਲ ਕਰੀ ਖੜਾ ਆ ਕਿਸੇ ਨੂੰ ਹਨਾ, ਇਹਨੂੰ ਮੈਂ ਡੈਡੀ ਨੂੰ ਪਹਿਲਾਂ ਹੀ ਕਿਹਾ ਆਪਾਂ ਲਾਈਨ ਚੇਂਜ ਕਰਨੀ ਹੁੰਦੀ ਆ, have to ਲਾ ਹਨਾ।
ਹੂੰ ਹੂੰ ਹੂੰ।
ਉਹਨਾਂ ਨੇ ਪਹਿਲਾਂ ਹੀ ਲਾਈਨ ਚੇਂਜ ਕਰਕੇ ਆਪਦਾ ਜਾ ਰਹੇ ਸੀ।
ਓਕੇ, ਤਾਂ ਫਿਰ ਜਦੋਂ ਉਹਨਾਂ ਨੂੰ ਕ੍ਰਾਸ ਕੀਤਾ ਤੇ ਨਾਲ ਹੀ ਪੁਲਿਸ ਨੇ ਆਪਣੇ ਤੁਹਾਡੇ ਮਗਰ ਲਾਈਟਾਂ ਲਾ ਲਈਆਂ?
ਹਾਂ ਹਾਂਜੀ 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 ਉਹਨੇ ਨਾ ਜਦੋਂ ਜਿਵੇਂ ਲਾ ਲਓ ਉਹ ਜਿੱਥੇ ਉਹ ਖੜਾ ਸੀ ਉੱਥੋਂ ਜਦੋਂ ਟਰੱਕ ਸਾਡਾ ਲੰਘਿਆ ਲੈਫਟ ਲਾਈਨ 'ਚ, ਉਹਨੇ ਪਤਾ ਨਹੀਂ ਕੀ ਦੇਖਿਆ ਜਾਂ ਕੀ ਉਹਦੇ ਦਿਮਾਗ 'ਚ ਆਇਆ, I don't know, ਆਪਾਂ ਨੂੰ ਨਹੀਂ ਪਤਾ।
ਹਾਂਜੀ ਹਾਂਜੀ।
ਉਹਨੇ ਜਿਵੇਂ ਆਪਾਂ ਦੇਖਦੇ ਨਹੀਂ ਜਿਵੇਂ ਭੱਜ ਕੇ ਗੱਡੀ 'ਚ ਬਹਿ ਜਾਂਦੇ ਆ ਤੇ ਭੱਜ ਕੇ ਨਾਲ ਹੀ ਬਸ ਲਾ ਲਓ ਕਿ ਸਾਨੂੰ ਉਹਨੇ ਅੱਧਾ ਕਿਲੋਮੀਟਰ ਵੀ ਨਹੀਂ ਜਾਣ ਦਿੱਤਾ ਹੋਣਾ, ਨਾਲ ਹੀ ਲਾਈਟਾਂ ਲਾ ਲਈਆਂ ਉਹਨੇ।
ਹਾਂ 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 ਹਾਂ। ਹੂੰ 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 ਹੂੰ
ਬਾਕੀ ਜਿਹੜਾ ਸਾਰਾ ਕੁਝ ਉੱਥੇ ਹੀ ਸੱਟਤਾ ਉਹਦਾ, ਨਾਲ ਹੀ ਇੱਧਰ ਆ ਗਿਆ।
ਹੂੰ ਹੂੰ ਹੂੰ।
ਹਾਂਜੀ, ਐਂ ਕੀਤਾ।
ਫਿਰ ਅੱਗੇ ਭਾਜੀ ਕੀ ਸਿਨੈਰੀਓ ਸਾਰਾ ਤੁਸੀਂ ਦੱਸੋ ਵੀ ਕਿੱਦਾਂ ਕੀ ਕਹਾਣੀ ਬਣੀ ਗਾ।
ਹਾਂਜੀ ਵੀਰੇ, ਹਾਂ ਉਦੋਂ ਬਾਅਦ ਚ ਇਹ ਜਦੋਂ ਡੈਡੀ ਨੇ ਮੈਨੂੰ ਦੱਸਿਆ ਵੀ ਉਹਨਾਂ ਵੀ ਪੁਲਿਸ ਵਾਲੇ ਨੇ ਲਾਈਟਾਂ ਲਾ ਲਈਆਂ ਹਨਾ, ਤੇ ਮੈਂ ਕਿਹਾ ਕੋਈ ਨੀ ਲਾ ਲਾ ਤੂੰ ਸਾਈਡ ਤੇ ਡੈਡੀ, ਕੋਈ ਚੱਕਰ ਨਹੀਂ ਹਨਾ, ਵੀ ਆਪਾਂ ਦੇਖ ਲੈਂਦੇ ਹਾਂ ਕੀ ਗੱਲ ਆ।
ਹੂੰ ਹੂੰ
ਜਦੋਂ ਇਹ ਆਇਆ ਨਾ, ਮੈਨੂੰ ਨਹੀਂ ਪਤਾ ਸੀਗਾ ਵੀ ਗੋਰਾ ਕਾਲਾ ਕੌਣ ਆ ਜਾਂ ਆਪਣਾ ਪੰਜਾ- ਪੰਜਾਬੀ ਆ, ਕੋਈ ਨੀ ਆਪਾਂ ਕਿਉਂਕਿ ਐਮਟੀਓ ਐਮਟੀ ਨੇ ਲਾਈਟਾਂ ਲਾ ਲਈਆਂ, ਆਪਾਂ ਨੂੰ ਪਤਾ ਨਹੀਂ ਹੁੰਦਾ।
ਹੂੰ ਹੂੰ,
ਮੈਂ ਉੱਦਾਂ ਵੀ ਬੰਕ ਦੇ ਵਿੱਚ ਸੀ, ਡੈਡੀ ਸੀਗਾ ਸਾਈਡ ਤੇ ਬੈਠਾ। ਮੈਂ ਜਿਵੇਂ ਆਪਾਂ ਨਾ ਪਰਦਾ ਜਿਹਾ ਖੋਲ ਲੈਂਦੇ ਹੁੰਦੇ ਆ ਬੰਕ ਦਾ, ਉਵੇਂ ਸੀਗਾ, ਹਲੇ ਪ੍ਰੋਪਰ ਮੈਂ ਸੀਟ ਤੇ ਨਹੀਂ ਆ ਕੇ ਬੈਠਾ ਸੀ। ਇਹਨੇ ਜਦੋਂ ਡੋਰ ਖੋਲਿਆ, ਖੋਲਣ ਸਾਰ ਹੀ ਇਹਨੇ ਨਾ ਕੋਈ ਹੈਲੋ, ਨਾ ਹਾਏ, ਨਾ ਕੋਈ ਕਿੱਦਾਂ ਬਾਈ, ਚਲੋ ਇੰਗਲਿਸ਼ ਚ ਬੋਲਦਾ ਗੁੱਡ ਮਾਰਨਿੰਗ ਜਾਂ ਕੁਝ ਵੀ ਹੁੰਦਾ ਜਾਂ ਹੈਲੋ ਹਾਏ ਜਾਂ ਕਿੱਦਾਂ ਬਾਈ, ਕੋਈ ਵੀ ਨਹੀਂ ਗੱਲ ਕੀਤੀ।
ਬਿਲਕੁਲ।
ਸਿੱਧਾ ਕਹਿੰਦਾ ਲਾਇਸੈਂਸ ਦੋ ਓਏ।
ਅੱਛਾ, ਪੰਜਾਬੀ ਚ?
ਸਿੱਧਾ, ਹਾਂ ਸਿੱਧਾ ਹੀ ਸਿੱਧਾ ਹੀ ਪੰਜਾਬੀ ਚ, ਜਿਵੇਂ ਦਬਕਾ ਨਹੀਂ ਮਾਰਦਾ ਹੁੰਦਾ ਵੀ ਡਰਾਉਂਦਾ ਹੁੰਦਾ ਬੰਦਿਆਂ ਨੂੰ, ਲਾਇਸੈਂਸ ਦੋ ਓਏ। ਮੈਂ ਇਹਦੇ ਵੱਲ ਜਿਵੇਂ ਦੋ ਕੁ ਮਿੰਟ ਦੇਖਿਆ ਵੀ ਇਹ ਕੀ ਹੋ ਗਿਆ ਹਨਾ। ਮੈਂ- ਉਦੋਂ ਮੈਨੂੰ ਪਤਾ ਲੱਗਿਆ ਵੀ ਪੰਜਾਬੀ ਆ।
ਹੂੰ ਹੂੰ।
ਤੇ ਫਿਰ ਮੈਂ ਇਹਦੇ ਲਈ ਦੇਖਿਆ ਤੇ ਫਿਰ ਮੈਂ ਇਹਨੂੰ ਪੁੱਛਿਆ ਵੀ ਬ੍ਰਦਰ ਆਪਣਾ ਸਟਾਪ ਦਾ ਰੀਜ਼ਨ ਕੀ ਆ?
ਬਿਲਕੁਲ।
ਇਹਨੂੰ ਵੀਰੇ ਮੈਂ ਤਿੰਨ ਤੋਂ ਚਾਰ ਵਾਰੀ ਜਦੋਂ ਪੁੱਛਿਆ ਨਾ ਵਾਰ-ਵਾਰ, ਵੀਰੇ ਸਟਾਪ ਦਾ ਰੀਜ਼ਨ ਕੀ ਆ, ਵੀਰੇ ਮੈਨੂੰ ਸਾਨੂੰ ਦੱਸੋ ਤੁਸੀਂ ਰੋਕਿਆ, ਸਟਾਪ ਦਾ ਰੀਜ਼ਨ ਕੀ ਆ? ਮੈਨੂੰ ਨਾਲ ਹੀ ਇਹ ਜਿਹਾ।
ਹਾਂ, ਤਾਂ ਓਬਵੀਅਸਲੀ ਇੱਥੇ ਤਾਂ ਇਹ ਤਾਂ ਹੁਣ ਚਲੋ ਆਪਾਂ ਤਾਂ ਟਰੱਕ ਡਰਾਈਵਰ ਵੀ ਨਾ, ਇਹ ਤਾਂ ਕਾਰ ਵਾਲੇ ਨੂੰ ਵੀ ਪਤਾ, ਜੇ ਕੋਈ ਕਾਰ ਦੇ ਵਿੱਚ ਸਮਝ ਲਓ stop red stop sign miss ਕਰਦਾ ਜਾਂ ਕੋਈ ਰੈੱਡ ਲਾਈਟ ਮਿਸ ਕਰਦਾ ਜਾਂ ਕੋਈ ਵੀ ਗਲਤੀ ਕਰਦਾ, ਪੁਲਿਸ ਆਫੀਸਰ ਆਉਂਦਾ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸਟਾਪ ਦਾ ਰੀਜ਼ਨ ਦੱਸਦਾ ਵੀ ਮੈਂ ਇਸ ਕਰਕੇ ਤੈਨੂੰ ਰੋਕਿਆ ਆ ਵੀ ਆਹ ਤੇਰੀ ਗਲਤੀ ਆ, ਮੈਨੂੰ ਆਪਣਾ ਲਾਇਸੈਂਸ ਦੇ।
ਹਾਂਜੀ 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 ਵੀਰੇ, ਹਾਂਜੀ।
ਕੋਈ ਬਿਨਾਂ ਰੀਜ਼ਨ ਦੱਸੇ ਤਾਂ ਕੋਈ ਵੀ ਨਹੀਂ ਲਾਇਸੈਂਸ ਮੰਗਦਾ, ਚਾਹੇ ਤੁਹਾਡੀ ਨਿੱਕੀ ਤੋਂ ਨਿੱਕੀ ਗਲਤੀ ਹੋਵੇ, ਤੁਹਾਡਾ ਰੀਜ਼ਨ ਦੱਸ ਤੁਹਾਨੂੰ ਦੱਸਦੇ ਆ ਅਗਲੇ।
ਦੇਖੋ ਵੀਰੇ, ਹਨਾ, ਉਹੀ ਗੱਲ ਹੈ ਨਾ, ਤੁਸੀਂ ਕਿਸੇ ਨੂੰ ਵੀ ਪੁੱਲ ਕਰਦੇ ਹੋ, ਫਸਟ ਉਹਨੂੰ ਰੀਜ਼ਨ ਦੱਸੋ, ਸੈਕੰਡ ਤੁਸੀਂ ਆਪਣਾ ਜੋ ਵੀ ਕਰਨਾ ਉਹ ਕਾਰਵਾਈ ਨੈਕਸਟ ਹੁੰਦੀ ਆ। ਉਹ ਸਾਨੂੰ ਪੁੱਛਣ ਦੀ ਲੋੜ ਨਹੀਂ ਹੈਗੀ ਵੀਰੇ, ਉਹਨਾਂ ਦਾ ਦੱਸ ਆਪ ਹੀ ਦੱਸਣਾ ਹੁੰਦਾ।
ਬਿਲਕੁਲ ਬਿਲਕੁਲ। ਉਹ ਤਾਂ ਅਗਲਿਆਂ ਨੇ ਆਪਣੇ ਹਿਸਾਬ ਨਾਲ, ਹਾਂ।
ਅਸਾਂ ਅਸੀਂ ਉਹਨੂੰ ਪੁੱਛਿਆ ਫਿਰ ਵੀ ਵੀ ਸਟਾਪ ਦਾ ਰੀਜ਼ਨ ਕੀ ਆ।
ਹੂੰ।
ਮੈਂ ਉਹਨੂੰ ਹੁਣ ਚਾਰ ਵਾਰੀ ਪੁੱਛਿਆ ਵੀ ਬਾਈ ਸਟਾਪ ਦਾ ਰੀਜ਼ਨ ਕੀ ਆ। ਹੁਣ ਉਹਨੇ ਉਸ ਤੋਂ ਬਾਅਦ ਇਦਾਂ ਨਹੀਂ ਕਿਹਾ ਵੀ ਮੇਰਾ ਸਟਾਪ ਦਾ ਰੀਜ਼ਨ ਇਹ ਆ ਜਾਂ ਆਹ ਨਾ, ਮੈਨੂੰ ਉਹਨੇ ਸਿੱਧਾ ਹੀ ਜਿਵੇਂ ਆਪਾਂ ਨੂੰ ਟੁੱਟ ਕੇ ਨਹੀਂ, ਉਹ ਬੰਦਿਆਂ ਵਾਂਗੂ ਬੋਲੇ, ਕਹਿੰਦਾ।
ਹਾਂ। ਅੱਛਾ।
ਜਿਹੜੀ ਮੇਰੀ ਵੀਡੀਓ ਫੇਰ ਉੱਥੋਂ ਹੀ ਸਟਾਰਟ ਹੁੰਦੀ ਆ, ਜਿਹੜੀ ਮੈਂ ਪਹਿਲੀ ਵੀਡੀਓ ਪਾਈ ਆ ਨਾ ਇੱਕ, ਜਿਹਦੇ 'ਚ ਮੈਂ ਉਹਨੂੰ ਕਹਿ ਰਿਹਾ ਹੁਣ ਬੋਲ, ਹੁਣ ਬੋਲ, ਕੀ ਬੋਲਿਆ ਸੀ ਤੂੰ।
ਹੂੰ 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 ਹੂੰ
ਉਹ ਵੀਡੀਓ ਮੈਂ ਉੱਥੋਂ ਹੀ ਸਟਾਰਟ ਫੇਰ ਸਟਾਰਟ ਕੀਤੀ ਸੀ। ਮੈਨੂੰ ਪਤਾ ਲੱਗ ਗਿਆ ਸੀ ਵੀ ਕੰਮ ਹੋ ਗਿਆ ਸਾਡਾ, ਵੀ ਇਹ ਕਰੂਗਾ ਕੁਛ, ਵੀ ਇਹੋ ਜਿਹਾ ਬੰਦਾ ਟੱਕਰ ਗਿਆ ਸਾਨੂੰ, ਵੀ ਜਿਵੇਂ ਲਾ ਲਓ ਰੇ ਗੋਰੇ ਰੇਸਸ ਹੁੰਦੇ ਆ, ਇਹਨੇ ਜਿਵੇਂ ਉਹ ਜਿਹਾ ਲਾ ਲਓ, ਜਿੱਦਾਂ ਮਰਜ਼ੀ ਲਾ ਲਓ, ਵੀ ਚੱਕਰ ਚੱਲੂਗਾ ਤਾਂ ਹੀ ਫਿਰ।
ਹੂੰ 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 ਹੂੰ।
ਕਿਉਂਕਿ ਵੀਰੇ ਮੇਰੇ ਹਨਾ ਆਲਵੇਜ਼ ਆਪਾਂ ਜੇ ਕੁਝ ਵੀ ਪ੍ਰੂਵ ਕਰਨਾ ਨਾ, ਆਪਣੇ ਕੋਲੇ ਐਵੀਡੈਂਸ ਚਾਹੀਦਾ।
ਐਵੀਡੈਂਸ ਹੋਣੇ ਚਾਹੀਦੇ, ਬਿਲਕੁਲ।
ਠੀਕ ਆ, ਗੱਲੀ ਬਾਤੀ ਮੈਂ ਤੁਹਾਨੂੰ ਲੱਖ ਕਹੀ ਜਾਵਾਂ, ਹੁਣ ਮੈਂ ਕਹੀ ਵੀਡੀਓ ਪਾਈ ਸੀ, ਲੋਕਾਂ ਨੇ ਚੱਕਤਾ ਸੀ ਨਾ ਕੰਮ। ਜੇ ਮੇਰੇ ਕੋਲ ਐਵੀਡੈਂਸ ਸੀਗਾ ਕਿਸੇ ਚੀਜ਼ ਦਾ, ਰਾਈਟ, ਫੇਰ ਹੀ ਮੈਂ ਹਨਾ ਤੁਹਾਨੂੰ ਪ੍ਰੂਵ ਕਰ ਸਕਦਾ ਕੋਈ ਵੀ ਗੱਲ ਹਨਾ।
ਬਿਲਕੁਲ।
ਤਾਂ ਹੀ ਫਿਰ ਮੈਂ ਵੀਰੇ ਨਾਲ ਹੀ ਵੀਡੀਓ ਔਨ ਕਰ ਲਈ। ਫਿਰ ਮੈਂ ਉਹਨੂੰ ਕਿਹਾ ਵੀ ਹੁਣ ਤੂੰ ਬੋਲੋ। ਫਿਰ ਕਹਿੰਦਾ ਬਾਈ ਜੀ ਬੰਦੇ ਆਪਣਾ ਸਹੀ ਤਰ੍ਹਾਂ ਗੱਲ ਕਰੋ।
ਹੂੰ ਹੂੰ।
ਉਹਨੇ ਫੇਰ ਇਹ ਗੱਲ ਕਹੀ ਹੈ। ਫਸਟ ਉਹਨੇ ਸਟਾਰਟ ਉਹਨੇ ਕੀਤੀ ਸੀ।
ਓਕੇ।
ਜਦੋਂ ਉਹਦੇ ਮੂਹਰੇ ਕੈਮਰਾ ਆ ਗਿਆ ਉਹ ਹੋਰ ਹੋ ਜਾਂਦਾ ਸੀ, ਜਦੋਂ ਕੈਮਰਾ ਬੰਦ ਹੋ ਜਾਂਦਾ ਸੀ ਉਹਨੂੰ ਲੱਗਦਾ ਸੀ ਕੈਮਰਾ ਬੰਦ ਆ, ਫਿਰ ਉਹ ਹੋਰ ਹੋ ਜਾਂਦਾ ਸੀ, ਠੀਕ ਆ।
ਹੂੰ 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 ਹੂੰ।
ਫਿਰ ਮੈਂ ਉਹਨੂੰ ਕਿਹਾ ਵੀ ਹੁਣ ਤੂੰ ਬੋਲ ਜੋ ਤੂੰ ਬੋਲਦਾ ਹਨਾ। ਫਿਰ ਉਹ ਸਾਡੀ ਜਿੰਨੀ ਕੁ ਵੀ ਗਹਿਮਾ ਗਹਿਮੀ ਹੋਈ ਉਹ ਉਸ ਵੀਡੀਓ ਦੇ ਵਿੱਚ ਉਹ ਆਪਦਾ ਸਾਨੂੰ ਕਹਿ ਕੇ ਮਗਰ ਚਲਿਆ ਗਿਆ।
ਬਿਲਕੁਲ। ਹੂੰ
ਮਗਰ ਜਾ ਕੇ ਉਹ ਆਪਣਾ ਗਿਆ ਤੇ ਉਸ ਤੋਂ ਬਾਅਦ ਉਹ ਦੂਜੇ ਪਾਸੇ ਦੀ ਆਇਆ। ਠੀਕ ਹੈ ਜੀ, ਦੂਜੇ ਪਾਸੇ ਦੀ ਆ ਕੇ ਫਿਰ ਉਹ ਸਾਨੂੰ ਪੁੱਛਣ ਲੱਗ ਗਿਆ ਵੀ ਬੌਸ ਦਾ ਨੰਬਰ ਦਿਓ, ਫਲਾਨਾ ਕਰੋ, ਰਾਈਟ, ਮੈਂ ਤੁਹਾਡੀ ਇੰਸਪੈਕਸ਼ਨ ਕਰਨੀ ਆ।
ਹੂੰ ਹੂੰ।
ਅਸੀਂ ਉਹਨੂੰ ਦਾ ਕੋਆਪਰੇਟ ਕੀਤਾ ਫੁੱਲ ਵੀ ਕੋਈ।
ਤੁਹਾਡੀ ਆਵਾਜ਼ ਕੱਟ ਹੋ ਗਈ ਭਾਜੀ, ਆਵਾਜ਼ ਤੁਹਾਡੀ ਕੱਟ ਹੋ ਗਈ ਜੀ। ਆ ਨਹੀਂ ਰਹੀ ਭਾਜੀ ਆਵਾਜ਼, ਤੁਹਾਡੀ ਆਵਾਜ਼ ਬੰਦ ਹੋ ਗਈ ਭਾਜੀ। ਕਦੇ ਮਿਊਟ ਤੇ ਤਾਂ ਨਹੀਂ ਲੱਗ ਗਿਆ ਭਾਜੀ ਇੱਧਰੋਂ?
ਨਹੀਂ ਨਹੀਂ, ਉਹ ਦੂਜੇ ਫੋਨ ਤੋਂ ਫੋਨ ਆ ਗਿਆ ਸੀ, ਉਹ ਬਲੂਟੁੱਥ ਉਹਦੇ ਨਾਲ ਕਨੈਕਟ ਸੀ।
ਓਕੇ, ਜਦੋਂ ਫਿਰ ਉਹ ਇੰਸਪੈਕਸ਼ਨ ਕਰਨ ਲਈ ਆਇਆ, ਤੁਸੀਂ ਕੋਆਪਰੇਟ ਕੀਤਾ ਉਹਦੇ ਨਾਲ।
ਹਾਂਜੀ ਨਹੀਂ ਵੀਰੇ, ਸਾਡਾ ਫਰਜ਼ ਬਣਦਾ ਕੋਈ ਵੀ ਪੁਲਿਸ ਆਫੀਸਰ ਆ।
ਬਿਲਕੁਲ ਕਰਨਾ, ਉਹ ਕਰ ਸਕਦੇ ਆ ਰੋਡ ਤੇ ਇੰਸਪੈਕਸ਼ਨ, ਬਿਲਕੁਲ।
ਹਾਂਜੀ, ਨਹੀਂ ਨਹੀਂ, ਮੈਂ ਐਵੇਂ ਨਹੀਂ ਚਾਹੁੰਦਾ ਕੋਈ ਮੇਰੇ ਪੰਪ 'ਚ ਆ ਕੇ ਆਹ ਕਰੋ ਉਹ ਕਰੋ।
ਹਾਂ, ਕਰ ਸਕਦੇ ਆ।
ਦੇਖੋ, ਤੁਹਾਨੂੰ ਕੋਈ ਵੀ ਰੋਕਦਾ, ਤੁਹਾਡਾ ਫਰਜ਼ ਬਣਦਾ ਉਹਦੇ ਨਾਲ ਕੋਆਪਰੇਟ ਕਰੋ।
ਬਿਲਕੁਲ।
ਬਟ ਇਹ ਨਹੀਂ ਹੈਗਾ ਵੀ ਉਹ ਤੁਹਾਡੇ ਨਾਲ ਆ ਕੇ ਮਿਸਬਿਹੇਵ ਕਰੇ ਹਨਾ, ਵੀ ਤੁਸੀਂ ਫਿਰ ਆਪਦਾ ਜਾਂ ਤਾਂ ਐਵੀਡੈਂਸ ਰੱਖੋ ਹਨਾ। ਅਗਲਾ ਜਿਵੇਂ ਚੱਲਦਾ ਨਾ ਆ ਕੇ, ਤੁਸੀਂ ਕੋਈ ਵੀ ਬੰਦਾ ਨਾ ਆਉਂਦਾ ਤੁਹਾਡੇ ਨਾਲ ਪਿਆਰ ਨਾਲ ਕਰੇ, ਗੁੱਡ ਮਾਰਨਿੰਗ ਰਾਈਟ, ਆਪਣਾ ਬਾਈਂਡਰ ਲਵੇ, ਲਾਇਸੈਂਸ ਲਵੇ, ਸਾਡਾ ਫਰਜ਼ ਬਣਦਾ ਕੋਆਪਰੇਟ ਕਰਨ ਦਾ। ਬਟ ਸਾਨੂੰ ਰੀਜ਼ਨ ਦਾ ਪਤਾ ਲੱਗੇ ਸਟਾਪ ਕਾਹਤੋਂ ਕੀਤਾ। ਜਦੋਂ ਵੀਰੇ ਹੁਣ ਸਾਨੂੰ ਸਟਾਪ ਦਾ ਰੀਜ਼ਨ ਹੀ ਨਹੀਂ ਪਤਾ ਹੈਗਾ, ਅਸੀਂ ਕਿੱਦਾਂ ਕੋਆਪਰੇਟ ਕਰਾਂਗੇ ਉਹਦੇ ਨਾਲ?
ਬਿਲਕੁਲ। ਬਿਲਕੁਲ।
ਸਿੰਪਲ ਜੀ ਗੱਲ ਸੀ, ਇਹ ਰੌਲਾ ਸੀਗਾ, ਹੋਰ ਕੋਈ ਰੌਲਾ ਨਹੀਂ ਸੀ। ਮੈਂ ਵੀਰੇ ਉਹਨੂੰ ਲੌਗ ਬੁੱਕ ਦਾ ਜਿੰਨੀਆਂ ਵੀਡੀਓ, ਉਹ ਕਹਿੰਦਾ ਲੌਗ ਬੁੱਕ ਦਿਖਾ, ਫਲਾਨਾ ਦਿਖਾ। ਤੁਹਾਨੂੰ ਹੁਣ ਤੁਸੀਂ ਵੀ ਟਰੱਕ ਚਲਾਉਂਦੇ ਹੋ, ਜੇ ਆਪਾਂ ਟੀਮ 'ਚ ਚੱਲਦੇ ਹਾਂ, ਪੈਸੇਂਜਰ ਦੀ ਜਿਹੜੀ ਲੌਗ ਆ ਹਨਾ ਤੇ ਡਰਾਈਵਰ ਦੀ ਲੌਗ ਇੱਕ ਬੁੱਕ ਦੇ ਵਿੱਚ ਹੀ ਹੁੰਦੀ ਆ, ਹੁੰਦੀ ਆ ਨਾ।
ਬਿਲਕੁਲ।
ਹੁਣ ਇਹਨੂੰ ਇਸ ਬੰਦੇ ਨੂੰ ਨੌਲੇਜ ਹੋਣੀ ਚਾਹੀਦੀ ਹੈ ਨਾ ਇਹ ਚੀਜ਼।
ਇੱਕ ਦੀ ਬਿਲਕੁਲ।
ਸਲੀਪਰ ਨੂੰ ਵੀਰੇ ਉਠਾਉਣ ਦੀ ਕੀ ਲੋੜ ਆ, ਮੈਨੂੰ ਇੱਕ ਗੱਲ ਦੱਸੋ।
ਤਾਂ ਨਹੀਂ, ਡਰਾਈਵਰ ਦੀ ਚੈੱਕ ਕਰੋ ਜਿੱਦਾਂ ਮਰਜ਼ੀ ਨਾਲੇ।
ਨਹੀਂ ਨਹੀਂ ਵੀਰੇ, ਹਾਂਜੀ ਉਹੀ ਮੈਂ ਦੱਸਦਾ ਨਾ, ਹੁਣ ਜਿਹੜਾ ਲਾਅ ਆ ਨਾ, ਇਹ ਕਹਿੰਦਾ ਵੀ ਮੈਂ ਤੈਨੂੰ ਉਠਾ ਸਕਦਾ। ਵੀਰੇ ਮੈਨੂੰ ਕੋਈ ਨਹੀਂ ਉਠਾ ਸਕਦਾ, ਮੇਰੀ ਆਈਡੀ ਆ, ਉਹ ਲੈ ਸਕਦਾ। ਹਾਂ, ਫਸਟ ਇਹਨੇ ਮੇਰੀ ਲੌਗ ਬੁੱਕ ਆ ਲੈਣੀ ਆ ਮੇਰੀ।
ਹਾਂ।
ਅਸੀਂ ਹਾਂ ਸਿੰਗਲ ਚਲਾਉਂਦੇ ਆ, ਸਿੰਗਲ ਬੁੱਕ ਆ, ਡਬਲ ਚਲਾਉਂਦੇ ਆ, ਡਬਲ ਬੁੱਕ ਆ।
ਹੂੰ
ਮੇਰੀ ਡੈਡੀ ਦੀ ਬੁੱਕ ਦੇ ਵਿੱਚ ਪੈਸੇਂਜਰ 'ਚ ਮੇਰੀ ਬੁੱਕ ਐਡ ਆ, ਉਹ ਆਪਾਂ ਨੂੰ ਨਹੀਂ ਰੱਖਦੇ ਤਾਂ ਟਿਕਟ ਆ ਉਹਦੀ।
ਹੂੰ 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 ਹੂੰ
ਇਸ ਬੰਦੇ ਨੂੰ ਵੀਰੇ ਇਹ ਚੀਜ਼ ਦਾ ਨਹੀਂ ਪਤਾ। ਫਿਰ ਇਹਨੂੰ ਅਸੀਂ ਲਾਇਸੈਂਸ ਦਿੱਤੇ ਵੀਰੇ, ਇਹਨੂੰ ਇਹ ਨਹੀਂ ਪਤਾ ਵੀ ਇਹ ਲਾਇਸੈਂਸ ਕਿੱਥੇ ਦਾ। ਸਾਨੂੰ ਕਹਿੰਦਾ ਇਹ ਲਾਇਸੈਂਸ ਤੂੰ ਚੇਂਜ ਕਰਾ ਲਿਆ। ਮੈਂ ਕਿਹਾ ਕਿਹੜਾ ਲਾਇਸੈਂਸ ਚੇਂਜ ਕਰਾ ਲਿਆ?
ਹੂੰ ਹੂੰ
ਫਿਰ ਇਹਨੂੰ ਦੱਸਿਆ ਵੀ ਭਾਈ ਇਹ ਅੰਟਾਰੀਓ ਦੇ ਹੀ ਲਾਇਸੈਂਸ ਹੈ। ਇੱਕ ਅੰਟਾਰੀਓ ਦੇ ਵਿੱਚ ਵੀਰੇ ਜਦੋਂ ਆਪਾਂ ਕੋਈ ਜਾਂ ਆਪਣਾ ਕਰਾਉਂਦੇ ਆ ਨਾ, ਚੇਂਜ ਕਰਾਉਂਦੇ ਆ ਐਡਰੈਸ ਜਾਂ ਕੁਛ, ਉਹ ਇੱਕ ਪੇਪਰ ਦੇ ਦਿੰਦੇ ਆ,
ਹੂੰ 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 ਹੂੰ
ਉਹ ਤਿੰਨ ਮਹੀਨੇ ਬਾਅਦ ਲਾਇਸੈਂਸ ਬਣ ਕੇ ਆਉਂਦਾ ਇਹ ਦੂਜਾ ਹਨਾ।
ਮੰਨ ਲਿਆ, ਹਾਂ।
ਤੇ ਇਹਨੂੰ ਇੰਨਾ ਯਾਨੀ ਇਹਨੂੰ ਆਪ ਨੂੰ ਨਹੀਂ ਕੁਛ ਪਤਾ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ। ਜੋ ਆਉਂਦਾ ਸੀ ਉਹ ਬੋਲੀ ਜਾਂਦਾ ਸੀ, ਬਹਿਸ ਬਾਣੀ ਇਹਨੇ ਆਪ ਸਟਾਰਟ ਕੀਤੀ ਹੈ ਵੀਰੇ।
ਹੂੰ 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 ਹੂੰ
ਦੂਜੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਇਨਸਪੈਕਸ਼ਨ ਦੀ, ਵੀਰੇ ਆਪਾਂ ਤੁਹਾਨੂੰ ਵੀਡੀਓ ਵੀ ਪਾਈ ਆ ਫੁੱਲ, ਇਹਦੇ ਨਾਲ ਕੋਆਪਰੇਟ ਕੀਤਾ। ਇਹਨੂੰ ਕਿਹਾ ਬਾਈ ਇਨਸਪੈਕਸ਼ਨ ਕਰਨੀ ਆ ਕਰ, ਤੇਰਾ ਹੱਕ ਆ। ਆਪਾਂ ਬਈ ਉਹ ਚ ਕੋਈ ਦੋ ਰਾਏ ਨਹੀਂ ਹੈਗੀ, ਕਿਉਂਕਿ ਕੋਈ ਵੀ ਐਮਟੀਓ ਜੇ ਆਪਾਂ ਇਨਸਪੈਕਸ਼ਨ ਨਹੀਂ ਕਰਾਂਗੇ ਤਾਂ ਉਹ ਆਪਾਂ ਨੂੰ ਅਰੈਸਟ ਵੀ ਕਰ ਸਕਦਾ,
ਕਰ ਸਕਦਾ, ਬਿਲਕੁਲ।
ਕਿਉਂਕਿ ਉਹਦੇ ਕੋਲੇ ਇਹੀ ਅਧਿਕਾਰ ਆ, ਇਨਸਪੈਕਸ਼ਨ ਕਿਤੇ ਵੀ ਰੋਕ ਕੇ ਉਹ ਤੁਹਾਨੂੰ ਕਰ ਸਕਦਾ, ਪਰ ਉਹ ਰੀਜ਼ਨ ਤੁਹਾਨੂੰ ਦੇਣਾ ਪੈਂਦਾ ਉਹਨੂੰ ਪੁੱਲ ਕਰਨ ਦਾ। ਹਾਂ ਜੇ
ਉਹ ਕਰ ਮੈਂ ਤੁਹਾਨੂੰ ਦੱਸਿਆ, ਉਹ ਤਾਂ ਜੇ ਆਪਾਂ ਕੋਈ ਕਾਰ ਵਾਲੇ ਨੂੰ ਵੀ ਕਰੇ ਨਾ, ਉਹਨੂੰ ਦੱਸਣਾ ਪੈਂਦਾ ਵੀ ਤੂੰ ਸਟਾਪ ਸਾਈਨ ਇੱਥੇ ਮਿਸ ਕੀਤਾ ਤਾਂ ਤੈਨੂੰ ਮੈਂ ਰੋਕਿਆ।
ਹਾਂ ਹਾਂ ਬਸ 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 ਹੁਣ ਤੁਸੀਂ ਆਪ ਸਾਰਿਆਂ ਨੂੰ ਪਤਾ ਹੀ ਆ, ਹੁਣ ਜਿੰਨੇ ਬੰਦੇ ਕਨੇਡਾ ਅਮਰੀਕਾ ਰਹਿੰਦੇ ਆ, ਹਰੇਕ ਨੂੰ ਪੁੱਲ ਹੋਈ ਆ, ਕੋਈ ਦਸ ਵਾਰੀ ਹੋਇਆ ਕੋਈ।
ਹੂੰ ਹੂੰ ਹੂੰ। ਇਹ ਬਾਅਦ ਵਿੱਚ ਜਿਹੜਾ ਇੰਨਾ ਗਰਮੋ ਗਰਮੀ ਦਾ ਮਾਹੌਲ ਬਣਿਆ ਭਾਜੀ, ਉਹ ਉਹਦੇ ਤੱਕ ਗੱਲ, ਉੱਥੇ ਤੱਕ ਗੱਲ ਕਿੱਦਾਂ ਪਹੁੰਚੀ ਭਾਜੀ?
ਮੈਨੂੰ ਹੁਣ ਉਹ ਵੀਰੇ ਗੱਲ ਹੁਣ ਮੈਂ ਤੁਹਾਨੂੰ ਉਹੀ ਦੱਸਦਾ ਨਾ ਸਾਰੀ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀਰੇ, ਤੁਸੀਂ ਵੀ ਟਰੱਕ ਚਲਾਉਂਦੇ ਹੋ, ਤੁਹਾਡੇ ਤੋਂ ਅੱਜ ਤਾਈਂ ਕਿਸੇ ਨੇ ਬੌਸ ਦਾ ਨੰਬਰ ਮੰਗਿਆ?
ਨਹੀਂ ਨਹੀਂ, ਸਕੇਲ ਵਾਲੇ ਨੇ ਨਹੀਂ ਮੰਗਿਆ ਕਦੀ ਯਾਰ, ਅਗਲਿਆਂ ਨੂੰ ਪੇਪਰਾਂ ਤੇ ਸਾਰਾ ਕੁਝ ਹੁੰਦਾ ਵੀ ਟਰਾਂਸਪੋਰਟ ਦਾ ਜੋ ਵੀ ਮੇਲ ਕਰ।
ਹਾਂ, ਸਿੰਪਲ ਆ ਨਾ।
ਬਿਲਕੁਲ।
ਹਾਂ, ਬੌਸ ਦਾ ਨੰਬਰ ਬਾਈ ਤੁਹਾਡੇ ਟਰੱਕ ਆ, ਟ੍ਰੇਲਰ ਆ, ਉੱਤੇ ਕੰਪਨੀਆਂ ਦੇ ਨੰਬਰ ਲੱਗੇ ਆ, ਸਟਿੱਕਰ ਲੱਗਿਆ, ਗੂਗਲ ਕਰ ਤੂੰ ਨੰਬਰ ਲੈ, ਸਾਡੇ ਤੋਂ ਕੀ।
ਕੀ ਬਿਲਕੁਲ।
ਬੌਸ ਦਾ ਨੰਬਰ ਦੇ, ਬੌਸ ਦਾ ਨੰਬਰ ਦੇ, ਬਾਰ-ਬਾਰ ਬੌਸ ਦਾ ਨੰਬਰ ਕਾਹਦੇ ਲਈ ਬਈ? ਮ- ਮੇਰੇ ਕੋਲੇ ਵੀਰੇ ਸਹੁੰ ਲੱਗੇ ਬੌਸ ਦਾ ਨੰਬਰ ਹੈ ਵੀ,
ਹੂੰ ਹੂੰ ਹੂੰ।
ਕਿਉਂਕਿ ਮੈਂ ਬੌਸ ਤੋਂ ਕੀ ਲੈਣਾ, ਮੇਰੇ ਉਹਦੇ ਪੰਦਰਾਂ ਬੰਦੇ ਗਾਂਹ ਰੱਖੇ ਆ।
ਬਿਲਕੁਲ।
ਠੀਕ ਹੈ ਕਿ ਮੈਂ ਉਹਦੇ ਨਾਲ ਕੰਮ ਕਰ ਰਿਹਾ, ਰਾਈਟ, ਮੇਰਾ ਉਹਨਾਂ ਨਾਲ ਕੰਮ ਡੀਲ ਹੋ ਰਹੀ ਆ, ਮੈਨੂੰ ਕੀ ਲੋੜ ਆ ਬੌਸ ਦੀ।
ਹੂੰ।
ਨਾਲੇ ਇਹ ਇਹਨੇ ਫਿਰ ਬੌਸ ਦਾ ਨੰਬਰ ਮੰਗਿਆ, ਫਿਰ ਇਹਨੇ ਸਾਡੇ ਨਾਲ ਬਦਸਲੂਕੀ ਕੀਤੀ, ਮੈਨੂੰ ਕਹਿੰਦਾ ਬੰਦਿਆਂ ਵਾਂਗੂ ਬੋਲ, ਬਲਾ ਬਲਾ, ਬਹੁਤ ਚੀਜ਼ਾਂ ਇਹਨੇ ਕਰੀਆਂ।
ਬਿਲਕੁਲ।
ਉਸ ਤੋਂ ਬਾਅਦ ਵੀ ਮੈਂ ਕਾਲ ਕੀਤੀ ਨੌਂ ਇੱਕ ਇੱਕ।
ਓਕੇ।
ਮੇਨ ਜਿਹੜੀ ਗੱਲ ਤੁਰੀ, ਕਿਉਂਕਿ ਮੈਨੂੰ ਨਾ, ਮੈਂ ਕਾਲ ਨੌਂ ਇੱਕ ਇੱਕ ਕਰਤੀ, ਮੈਨੂੰ ਇਹੀ ਸੀਗਾ ਵੀ ਮੇਰਾ ਇਹਦੇ ਨਾਲ ਕਿਤੇ ਲੜਾਈ ਪੜਾਈ ਨਾ ਹੋ ਜਾਵੇ, ਕਿਉਂਕਿ ਇਹ ਵੀ ਪੰਜਾਬੀ ਆ, ਮੈਂ ਵੀ ਪੰਜਾਬੀ ਆ ਹਨਾ, ਕਿਉਂਕਿ ਇਹ ਜਿਸ ਹਿਸਾਬ ਨਾਲ ਡੀਲ ਕਰ ਰਿਹਾ ਸੀ ਮੈਂ- ਕਿਉਂਕਿ ਹੁਣ ਆਪਣਾ ਵੀਰੇ ਸਵਾਈ ਆ, ਹੁਣ ਪੰਜਾਬੀ ਆ, ਪੰਜਾਬੀ 'ਚ ਕੋਈ ਓਏ ਵੀ ਕਹਿ ਜਾਵੇ ਆਪਾਂ ਕਹਿੰਦੇ ਆ, ਉਹ ਆਪਾਂ ਜਦੋਂ ਕਿਸੇ ਨੂੰ ਕੁਝ ਕਿਹਾ ਹੀ ਨਹੀਂ ਹਨਾ।
ਹਾਂ। ਹੂੰ ਹੂੰ ਹੂੰ। ਬਿਲਕੁਲ।
ਸਿੰਪਲ ਜੀ ਗੱਲ, ਮੈਂ ਇਹਨੂੰ ਇਹੀ ਕਿਹਾ ਵੀ ਮੈਂ ਨੌਂ ਇੱਕ ਇੱਕ ਕਾਲ ਕਰਨ ਲੱਗਿਆ ਹਨਾ, ਠੀਕ ਆ, ਤੇ ਮੈਂ ਕਰਤੀ ਵੀਰੇ।
ਹੂੰ।
ਇਹ ਆਇਆ ਮੇਰੇ ਕੋਲੇ, ਮੈਨੂੰ ਕਹਿੰਦਾ ਆਰਸੀਐਮਪੀ ਵਾਲਾ ਆਉਂਦਾ, ਵੇਟ ਕਰ।
ਅੱਛਾ।
ਹਨਾ, ਅਸੀਂ ਮੈਂ ਇਹਨੂੰ ਵੀਡੀਓ ਦੇ ਵਿੱਚ ਹੀ ਕਹਿਣਾ ਓਕੇ ਨੋ ਪ੍ਰੋਬਲਮ ਹਨਾ। ਉਸ ਤੋਂ ਬਾਅਦ ਬਾਈ ਇਹ ਪੰਦਰਾਂ ਕੁ ਮਿੰਟ, ਪੰਜ ਦਸ ਮਿੰਟ ਬਾਅਦ ਆਇਆ, ਪਤਾ ਨਹੀਂ ਮੈਨੂੰ ਟਾਈਮ ਨਹੀਂ ਪ੍ਰੋਪਰ। ਇਹ ਆ ਕੇ ਮੈਨੂੰ ਕਹਿੰਦਾ ਵੀ ਮੈਂ ਇੰਸਪੈਕਸ਼ਨ ਕਰਨੀ ਆ ਤੁਹਾਡੀ।
ਹੂੰ।
ਮੈਂ ਕਿਹਾ ਓਕੇ ਵੀਰੇ, ਕਰ ਇੰਸਪੈਕਸ਼ਨ, don't worry. ਇਹ ਵੀਰੇ ਲੱਗ ਗਿਆ ਇੰਸਪੈਕਸ਼ਨ ਕਰਨ। ਇਹਨੇ ਨਾ ਸਾਨੂੰ ਦੱਸਿਆ ਕਿਹੜੀ ਇੰਸਪੈਕਸ਼ਨ ਆ, ਕਿਹੜੀ ਨਹੀਂ ਹਨਾ, ਕਿਹੜੀ ਕੀ ਕਰਨਾ। ਇਹ ਲੱਗ ਗਿਆ ਵੀਰੇ ਲੈਵਲ ਵਨ ਦੀ ਇੰਸਪੈਕਸ਼ਨ ਕਰਨ, ਰੋਡ ਦੇ ਉੱਤੇ, ਸ਼ੋਲਡਰ ਦੇ ਉੱਤੇ। ਮੈਂ ਇਹਨੂੰ ਇਹੀ ਕਹਿ ਰਿਹਾ ਬ੍ਰਦਰ ਮਾਈਨਸ ਪੈਂਤੀ ਆ ਬਾਈ, ਇਹਨੇ ਸਾਡਾ ਟਰੱਕ ਦਸ ਤੋਂ ਪੰਦਰਾਂ ਵਾਰੀ, ਮੈਂ ਡੈਡੀ ਨੂੰ ਕਹਿੰਦਾ ਤੂੰ ਸਟਾਰਟ ਕਰ, ਇਹ ਕਹਿੰਦਾ ਸੀ ਬੰਦ ਕਰ।
ਅੱਛਾ।
ਹੁਣ ਮਾਈਨਸ ਪੈਂਤੀ ਟੈਂਪਰੇਚਰ ਹੋਵੇ ਵੀਰੇ, ਸਾਡਾ ਟਰੱਕ 'ਚ ਕੋਈ ਪ੍ਰੋਬਲਮ ਆਇਆ ਹੀਟ, ਹੁਣ ਤੁਸੀਂ ਆਪ ਦੱਸੋ, ਹੁਣ ਇੰਨੀ ਠੰਡ ਹੁੰਦੀ ਆ ਉੱਥੇ, ਪੰਜ ਮਿੰਟ ਆਪਾਂ ਤੇਲ ਪਵਾਉਂਦੇ ਆ ਹਨਾ, ਕੀ ਬੁਰੇ ਹਾਲ ਹੋਏ।
ਹੂੰ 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 ਹੂੰ। ਬਿਲਕੁਲ। ਬਿਲਕੁਲ, ਉਹ ਯਾਰ ਤੇਲ ਦੀ ਨੋਜ਼ਲ ਨਹੀਂ ਫੜ ਹੁੰਦੀ, ਬੰਦਾ ਅੰਦਰ ਭੱਜਦਾ ਵੀ ਇੱਕ ਮਿੰਟ ਫੜ ਕੇ ਵੀ ਅੰਦਰ ਭੱਜਾ।
ਹਾਂ, ਠੀਕ ਆ, ਕੀ ਹਾਲਾਤ ਹੁੰਦੇ ਆ, ਠੀਕ ਆ। ਫਿਰ ਆਪਾਂ ਹਾਈਵੇ ਦੇ ਉੱਤੇ ਖੜੇ ਆ ਰਾਈਟ ਨਾਓ, ਠੀਕ ਆ, ਇਹਨੇ ਲੈਵਲ ਵਨ ਚੱਕਤੀ।
ਬਿਲਕੁਲ।
ਮੈਂ ਇਹਨੂੰ ਇਹੀ ਕਹਿ ਰਿਹਾ ਵੀ ਬ੍ਰਦਰ ਇਹ ਆਪਾਂ ਦੋ- ਤੇਰੇ ਲਈ ਵੀ, ਇਹਨੂੰ ਇਹ ਵੀ ਕਹਿ ਰਿਹਾ ਵੀ ਤੇਰੇ ਲਈ ਵੀ ਸੇਫ ਨਹੀਂ, ਮੇਰੇ ਲਈ ਵੀ ਸੇਫ ਨਹੀਂ ਹੈਗਾ ਨਾ, ਤੂੰ ਲੈ।
ਹੂੰ ਹੂੰ ਹੂੰ
ਇਹ ਕਹਿੰਦਾ ਨਹੀਂ ਨਹੀਂ, ਲੈਵਲ ਟੂ the inspection ਆ। ਹੁਣ ਵੀਰੇ ਲੈਵਲ ਟੂ ਦੇ ਵਿੱਚ ਕੀ ਹੁੰਦਾ, ਹੁਣ ਤੁਹਾਨੂੰ ਵੀ ਪਤਾ ਹੀ ਹੋਣਾ, ਤੁਸੀਂ ਟਰੱਕ ਚਲਾਉਂਦੇ, ਲਾਈਟਾਂ ਹੁੰਦੀਆਂ, ਲੌਗ ਬੁੱਕ ਹੁੰਦੀ ਆ, ਠੀਕ ਆ, ਜਾਂ ਪੇਪਰ ਵਰਕ ਹੁੰਦੇ ਆ, ਮੋਟੀਆਂ ਮੋਟੀਆਂ ਚੀਜ਼ਾਂ ਹੁੰਦੀਆਂ ਨਾ।
ਹੂੰ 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 ਹੂੰ। ਬਿਲਕੁਲ, ਮੋਟੀਆਂ ਮੋਟੀਆਂ ਚੀਜ਼ਾਂ ਕਰਦੇ ਉਹ ਚ। ਮੋਟੀਆਂ, ਹਾਂ।
ਇਹਨੇ ਵੀਰੇ ਲੱਗ ਗਿਆ ਕੰਪਰੈਸਰ ਚੈੱਕ ਕਰਨ, ਏਅਰ ਚੈੱਕ ਕਰਨ, ਗਵਰਨਰ ਚੈੱਕ ਕਰਨ, ਯਾਨੀ ਲੈਵਲ ਵਨ ਚੱਕਤਾ ਇਹਨੇ ਕੰਮ। ਮੈਂ ਇਹਨੂੰ ਕਿਹਾ ਵੀ ਇਹ ਨਹੀਂ ਹਟਿਆ।
ਹੂੰ
ਚਲੋ ਆਪਾਂ ਕੀ ਕਹਿਣਾ ਹਨਾ, ਜਦੋਂ ਹੁਣ ਆਫੀਸਰ ਕਰਾ ਰਿਹਾ, ਮੈਂ ਕਿਹਾ ਕੋਈ ਨੀ। ਮੈਂ ਡੈਡੀ ਨੂੰ ਜਿਵੇਂ ਜਿਵੇਂ ਕਹੀ ਗਿਆ, ਮੈਂ ਕਿਹਾ ਡੈਡੀ ਨੂੰ ਦੱਸੀ ਗਿਆ ਵੀ ਐਵੇਂ ਐਵੇਂ ਕਰੀ ਚੱਲੋ।
ਹੂੰ ਹੂੰ।
ਉਹ ਵੀ ਵੀਰੇ ਹੋ ਗਿਆ, ਡਨ ਹੋ ਗਏ।
ਹਾਂ।
ਉਸ ਤੋਂ ਬਾਅਦ ਵੀਰੇ ਆ ਜਾਂਦੀ ਹੁੰਦੀ ਆ ਗੱਲ ਸੇਫਟੀ ਸਟਿੱਕਰਾਂ ਤੇ।
ਠੀਕ ਹੈ ਜੀ, ਜਿਹੜੇ ਸਭ ਤੋਂ ਪਹਿਲਾਂ ਦੇਖਣੇ ਆਏ ਨੇ, ਬਾਅਦ ਚ ਦੇਖੇ, ਚਲੋ ਉਹ ਆਫੀਸਰ ਦਾ ਹੁੰਦਾ ਜਦੋਂ ਵੀ ਹੋਵੇ, ਹਾਂ ਪਹਿਲਾਂ ਜਾਂ ਬਾਅਦ ਚ ਹਨਾ, ਉਹ ਡਸਨਟ ਮੈਟਰ।
ਹੂੰ ਹੂੰ। ਚਲੋ ਜਿੱਦਾਂ ਮਰਜ਼ੀ ਚੈੱਕ ਕਰੀ, ਹਾਂ।
ਪਰ ਇਹਨੇ ਸਾਡੇ ਤੋਂ ਬਾਈ ਬਾਈਂਡਰ ਤੱਕ ਵੀ ਨਹੀਂ ਲਿਆ। ਹੁਣ ਤੁਸੀਂ ਦੱਸੋ, ਇੰਸਪੈਕਸ਼ਨ ਕਰਨੀ ਹੋਵੇ ਬਾਈਂਡਰ ਤਾਂ ਲੈਣਾ ਹੁੰਦਾ।
ਬਿਲਕੁਲ।
ਚਲੋ ਸੇਫਟੀ ਸਟਿੱਕਰ ਆਇਆ ਸੀ, ਟਰੱਕ ਦਾ ਸ਼ੀਸ਼ਾ ਉੱਪਰ ਕੀਤਾ, ਟਰੱਕ ਦਾ ਦੇਖ ਲਿਆ, ਟਰੱਕ ਤੇ ਲੱਗਿਆ। ਟ੍ਰੇਲਰ ਤੇ ਵੀਰੇ ਜਦੋਂ ਇਹ ਗਿਆ ਨਾ, ਟ੍ਰੇਲਰ ਤੇ ਕਹਿੰਦਾ ਥੱਲੇ ਇੱਕ ਨੰਬਰ ਹੁੰਦਾ ਵੀ ਤੁਹਾਡਾ ਉਹ ਨੰਬਰ ਹੈ ਨਹੀਂ, ਮੈਂ ਮੈਨੂੰ ਉਹ ਨੰਬਰ ਦਿਓ। ਹੁਣ ਤੂੰ ਵੀਰੇ ਇੰਨਾ ਟਾਈਮ ਟਰੱਕ ਚਲਾਇਆ, ਤੂੰ ਮੈਨੂੰ ਇੱਕ ਦੱਸ ਦੇ, ਆਪਾਂ ਸਟਿੱਕਰ ਦੇਖਿਆ, ਆਪਾਂ ਨੂੰ ਨੰਬਰ ਕੋਈ ਦਿੰਦੀ ਆ ਕੰਪਨੀ ਵੀ ਆਹ ਟ੍ਰੇਲਰ ਦਾ ਨੰਬਰ ਆ ਜਾਂ ਫਲਾਨਾ ਆ, ਆਪਾਂ ਤਾਂ ਸਟਿੱਕਰ ਹੀ ਦੇਖਣਾ ਨਾ,
ਸੇਫਟੀ ਸਟਿੱਕਰ ਦੇਖਣੇ, ਬਿਲਕੁਲ।
ਹਨਾ। ਨਾ ਨਾ ਵੀਰੇ ਇਸ ਬੰਦੇ ਨੇ ਮੇਰੇ,
ਬਿਲਕੁਲ। ਇਹ ਤਾਂ ਸਕੇਲਾਂ ਤੇ ਵੀ ਚੈੱਕ ਕਰਦੇ, ਸਿਰਫ ਅਗਲੇ ਦੇਖਦੇ ਪੇਪਰ ਜਿਹੜੇ ਹੁੰਦੇ ਆ ਉਹਦੇ ਬਾਕਸ ਦੇ ਵਿੱਚ, ਉਹ ਕੱਢ ਕੇ ਫੜਾ ਦੀ ਤੇ ਬਸ।
ਹਾਂਜੀ ਅੱਜ ਕੱਲ ਵੀਰੇ ਮੈਂ ਤੁਹਾਨੂੰ ਦੱਸਦਾ, ਜਿਹੜੇ ਅੰਟਾਰੀਓ ਦੇ ਨਵੇਂ ਸਟਿੱਕਰ ਆ ਨਾ, ਉਹ ਕੀ ਆ, ਉਹ ਜਿਵੇਂ ਆਪਣਾ ਬਾਰਕੋਡ ਨਹੀਂ ਸਕੈਨ ਹੋ ਜਾਂਦਾ, ਇੱਦਾਂ ਸਕੈਨ ਹੋ ਜਾਂਦਾ, ਨਵਾਂ ਆ ਗਿਆ ਸਿਸਟਮ ਹੁਣ, ਉੱਦਾਂ ਹੋ ਜਾਂਦਾ ਹਨਾ।
ਹੂੰ। ਆ ਇਹ ਚ ਬਾਰਕੋਡ ਦਾ, ਹਾਂ। ਨਵਾਂ ਆ ਗਿਆ, ਬਿਲਕੁਲ।
ਤੇ ਜਾਂ ਕੋਈ ਥੱਲੇ ਨੰਬਰ ਲਿਖਿਆ ਹੁੰਦਾ, ਉਹਦੇ ਤੋਂ ਹੀ ਚੈੱਕ ਹੋ ਜਾਂਦੀ ਆ ਸੇਫਟੀ।
ਹਾਂਜੀ।
ਜਿਵੇਂ ਟਰੱਕ ਦੇ ਮੇਰੀ ਨਾ ਇੱਕ ਇਹ ਜਿਹੜੇ ਨਵੇਂ ਸਟਿੱਕਰ ਆਏ ਆ ਵੀਰੇ, ਇਹ ਨਾ ਬਹੁਤ ਛੇਤੀ ਫੇਡ ਹੁੰਦੇ ਆ, ਜਿਵੇਂ ਪਲੇਟਾਂ ਦਾ ਚੱਕਰ ਚੱਲਿਆ ਸੀ ਨਾ, ਉਵੇਂ ਫੇਡ ਬਹੁਤ ਹੋ ਰਹੇ ਆ।
ਹਾਂ ਹਾਂ। ਹੂੰ ਹੂੰ ਹੂੰ। ਹਾਂ।
ਔਰ ਮੇਰੇ ਟਰੱਕ ਦਾ ਜਮਾ ਫੇਡ ਹੋਇਆ ਹੋਇਆ, ਪਰ ਆਪਣੇ ਕੋਲ ਇੱਕ ਪੇਪਰ ਹੁੰਦਾ ਆ, ਉਹ ਬਾਈਂਡਰ ਦੇ ਵਿੱਚ ਹੁੰਦਾ ਆ।
ਹਾਂ ਹਾਂ। ਹੂੰ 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 ਹੂੰ, ਬਿਲਕੁਲ।
ਆਪਾਂ ਇਹ ਉਹ ਪੇਪਰ ਚੈੱਕ ਕਰ ਲੈਂਦੇ ਹੁੰਦੇ ਆ ਵੀ ਵੈਲਿਡ ਆ ਕਿ ਇਨਵੈਲਿਡ ਆ, ਵੀ ਹੈਗੀ ਆ ਕਿ ਨਹੀਂ ਹੈਗੀ।
ਹਾਂ ਹਾਂ। ਬਿਲਕੁਲ।
ਹੁਣ ਟਰੱਕ ਟ੍ਰੇਲਰ ਤੇ ਚਲੇ ਗਿਆ ਨਾ, ਇਹ ਮੈਨੂੰ ਕਹਿੰਦਾ ਉਹ ਨੰਬਰ ਦੇ। ਮੈਂ ਇਹਨੂੰ ਇਹੀ ਕਿਹਾ, ਮੈਂ ਕਿਹਾ ਮੇਰਾ ਭਰਾ ਨਾ ਤਾਂ ਮੇਰੇ ਕੋਲ ਨੰਬਰ ਆ, ਠੀਕ ਆ, ਨਾ ਤੈਨੂੰ ਲੱਗਦਾ ਵੀ ਮੈਂ ਗਲਤ ਆ, ਕੋਈ ਚੱਕਰ ਨਹੀਂ, ਤੂੰ ਮੈਨੂੰ ਟਿਕਟਾਂ ਦੇ ਪਲੀਜ਼, ਸਾਨੂੰ ਜਾਣ ਦੇ ਇੱਥੋਂ, ਸਾਡਾ ਖਹਿੜਾ ਛੱਡ, ਹਨਾ, ਵੀ ਅਸੀਂ ਨਿਕਲੀਏ ਯਾਰ ਐਵੇਂ ਹਨਾ, ਗੱਲ ਵਧਾਈ ਜਾਂਦਾ ਵਧਾਈ ਜਾਂਦਾ ਤੂੰ।
ਬਿਲਕੁਲ। ਹੂੰ ਹੂੰ
ਵੀਰੇ ਇਹ ਬੰਦਾ ਨਹੀਂ ਹਟਿਆ, ਇਹਨੇ ਘੱਟੋ ਘੱਟ ਸੱਤ ਅੱਠ ਵਾਰੀ ਮੈਨੂੰ ਨੰਬਰ ਤੋਂ ਨੰਬਰ, ਫਿਰ ਇਹਨੇ ਮੈਨੂੰ ਕਹਿੰਦਾ ਥੱਲੇ ਆ, ਥੱਲੇ ਉਤਰਿਆ ਮੈਂ ਹਨਾ। ਜਦੋਂ ਮੈਂ ਇਹਦੇ ਕੋਲੇ ਗਿਆ, ਹੁਣ ਸਾਰੇ ਕਹਿੰਦੇ ਆ ਵੀ ਮੈਂ ਉਹਨੂੰ ਇੰਟਰਪਟ ਕਰ ਰਿਹਾ। ਜਿੰਨੀਆਂ ਵੀਰੇ ਵੀਡੀਓ ਮੇਰੀਆਂ ਟਰੱਕ ਦੇ ਵਿੱਚ ਬੈਠੇ ਦੀਆਂ ਨਾ, ਜਿੰਨੀਆਂ ਵੀ ਮੈਂ ਪਾਈਆਂ, ਇਹਨੇ ਮੈਨੂੰ ਵੀਰੇ ਥੱਲੇ ਆਪ ਉਤਾਰਿਆ।
ਹੂੰ
ਮੈਨੂੰ ਕੀ ਲੋੜ ਆ, ਇੰਸਪੈਕਸ਼ਨ ਹੋ ਰਹੀ ਆ, ਮੈਂ ਯਾਰ ਕਮਲਾ ਵਾਂ ਵੀ ਮੈਂ ਥੱਲੇ ਉਤਰ ਕੇ ਕਿਸੇ ਨੂੰ ਇੰਟਰਪਟ ਕਰੂੰਗਾ ਜਾਂ ਕਿਸੇ ਚੀਜ਼।
ਹੂੰ
ਫਿਰ ਮੈਂ ਇਹਦੇ ਇਹਨੂੰ ਜਾ ਕੇ ਸੇਫਟੀ ਸਟਿੱਕਰ, ਉਹੀ ਸੇਫਟੀ ਸਟਿੱਕਰ ਦਿਖਾਇਆ, ਠੀਕ ਆ, ਹੋਰ ਨਾ ਮੈਂ ਨੰਬਰ ਦਿੱਤਾ ਬਸ।
ਹੂੰ।
ਜਦ ਹੀ ਇਹਨੇ ਗੱਲ ਬਦਲ ਲਈ, ਫਿਰ ਮੈਨੂੰ ਕਹਿੰਦਾ ਫਾਇਰ ਐਕਸਟੈਂਸ਼ਨ ਦਿਖਾ, ਜਿੱਥੋਂ ਉਹ ਵੀਡੀਓ ਸ਼ੁਰੂ ਹੁੰਦੀ ਆ।
ਆ ਵੀਡੀਓ 'ਚ ਮੈਂ ਦੇਖਿਆ। ਹਾਂ ਹਾਂ।
ਉਹ ਕੁਦਰਤੀ ਵੀਰੇ ਮੇਰੀ ਵੀਡੀਓ ਨਾ ਔਨ ਕਰਕੇ ਜੇਬ 'ਚ ਪੈ ਪਾ ਲਈ ਮੈਂ, ਜਾਂ ਲਾ ਫੋਨ ਆਇਆ ਸੀਗਾ ਜਾਂ ਮੈਨੂੰ ਆਈਡੀਆ ਨਹੀਂ ਸੀ, ਪਰ ਮੇਰੀ ਵੀਡੀਓ ਔਨ ਸੀਗੀ ਨਾ, ਮੈਂ ਜਿਵੇਂ ਹੁੰਦਾ ਹੀ ਆ ਆਪਾਂ ਨੂੰ, ਮੈਂ ਰਿਕਾਰਡਿੰਗ ਤੇ ਨੱਪ ਕੇ ਹੱਥ 'ਚ ਰੱਖ ਲਿਆ।
ਹਾਂ।
ਉਹ ਉਹਦੇ 'ਚ ਮੈਂ ਤੁਹਾਨੂੰ ਦੇਖਿਆ ਹੀ ਆ ਵੀ ਜਦੋਂ ਫਾਇਰ ਐਕਸਟੈਂਸ਼ਨ ਚੱਕ ਰਿਹਾ ਵਾਂ ਨਾ,
ਹਾਂਜੀ ਹਾਂਜੀ। ਹਾਂ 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 ਹਾਂ।
ਉਸ ਮੈਂ ਉਹਨੂੰ ਕਿਹਾ ਟਾਕੀ ਖੋਲ ਕੇ ਵੀ ਉਹ ਸਾਡਾ ਫਾਇਰ ਐਕਸਟੈਂਸ਼ਨ ਪਿਆ, ਤੁਸੀਂ ਦੇਖ ਲਓ।
ਹੂੰ ਹੂੰ।
ਉਹ ਕਹਿੰਦਾ ਮੈਨੂੰ ਨਹੀਂ ਹੈਗਾ ਦਿਖਦਾ। ਮੈਂ ਉਹਨੂੰ ਤਿੰਨ ਚਾਰ ਵਾਰ ਮੈਂ ਕਿਹਾ ਉਹ ਪਿਆ, ਸੀਟ ਵੀ ਗਾਂਹ ਕਰਤੀ, ਮੈਂ ਕਿਹਾ ਉਹ ਪਿਆ ਦੇਖ ਲਓ। ਕਹਿੰਦਾ ਮੈਨੂੰ ਨਹੀਂ ਦਿਖਦਾ।
ਹੂੰ ਹੂੰ।
ਫੇਰ ਮੈਂ ਵੀਰੇ ਉਹ ਚੱਕਦਾ, ਉਹਨੂੰ ਉਠਾਉਣਾ, ਆਹ ਲੈ ਦੇਖ ਲੈ, ਠੀਕ ਆ, ਚੱਕ ਕੇ ਫੇਰ ਰੱਖ ਦੇਣਾ। ਉਹ ਬਾਅਦ ਦੇ ਵਿੱਚ ਜੋ ਗੱਲ ਕਹਿ, ਤੇਰੇ ਪਿਓ ਨੂੰ ਕਢਾਉ, ਤੇਰੇ ਪਿਓ ਤੋਂ ਕਢਾਉ।
ਮੈਂ ਵੀਡੀਓ 'ਚ ਸੁਣਿਆ, ਕਹਿੰਦੇ ਵੀਡੀਓ 'ਚ ਸੁਣਿਆ ਮੈਂ।
ਠੀਕ ਆ, ਉਦੋਂ ਕਹਿੰਦਾ ਵੀਰੇ ਉਹ, ਫੇਰ ਮੈਂ ਉਹਨੂੰ ਕਹਿਣਾ ਵੀ ਤੇਰੀ ਰਿਕਾਰਡਿੰਗ ਹੋ ਰਹੀ ਸੀ, ਤੈਨੂੰ ਨਹੀਂ ਪਤਾ, ਤੂੰ ਤੂੰ ਇਹ ਵਰਡ ਕਿਹਾ ਕਿਵੇਂ, ਤੂੰ ਔਨ ਡਿਊਟੀ ਨਹੀਂ ਕਹਿ ਸਕਦਾ। ਫੇਰ ਵੀਰੇ ਮੈਂ ਗਾਲਾਂ ਸ਼ੁਰੂ ਕੀਤੀਆਂ।
ਹੂੰ।
ਆਲਰੇਡੀ ਇਹ ਇੰਨੇ ਟਾਈਮ ਤੱਕ ਡੇਢ ਘੰਟਾ ਸਾਨੂੰ ਹੋ ਚੁੱਕਿਆ ਸੀ ਬੰਦ ਟਰੱਕ ਦੇ, ਠੰਡ ਦੇ ਵਿੱਚ ਬੁਰੇ ਹਾਲ ਸਾਡੇ ਇਹਨੇ ਕਰਤੇ, ਠੀਕ ਆ ਕਿ ਨਹੀਂ? ਕਦੇ ਗੱਡੀ ਚ ਲੈ ਜਾਵੇ। ਹੁਣ ਤੁਸੀਂ ਮੈਨੂੰ ਇਹ ਦੱਸੋ, ਮੈਂ ਤੁਹਾਨੂੰ ਨੌਂ ਇੱਕ ਇੱਕ ਦੀ ਵੀ ਹੈ ਨਾ ਸਕਰੀਨਸ਼ਾਟ ਭੇਜ ਦੂੰਗਾ। ਮੈਂ ਨੌਂ ਇੱਕ ਇੱਕ ਕੀਤੀ
ਆਹ ਤੂੰ ਉਹ ਗੱਲ ਵਿੱਚੇ ਹੀ ਰਹਿ ਗਈ, ਨੌਂ ਇੱਕ ਜਦੋਂ ਕੀਤੀ ਤਾਂ ਉਹ ਆਈ ਕਾਲ ਮੁੜ ਕੇ ਪੁਲਿਸ?
ਵੀਰੇ, ਕਾਲ ਵੀ ਨਹੀਂ ਆਈ, ਪੁਲਿਸ ਵੀ ਨਹੀਂ ਆਈ।
ਓਕੇ।
ਪਤਾ ਨਹੀਂ ਇਹਨੇ ਉਹਨਾਂ ਨੂੰ ਕੀ ਕਹਿਤਾ ਕੀ ਨਹੀਂ ਕਿਹਾ, ਮੈਨੂੰ ਨਹੀਂ ਪਤਾ। ਕਿਉਂਕਿ ਜੇ ਪੁਲਿਸ ਵਾਲਾ ਵੀਰੇ ਆ ਜਾਂਦਾ ਨਾ, ਰੌਲਾ ਪੈਣਾ ਹੀ ਨਹੀਂ ਸੀਗਾ, ਕਿਉਂਕਿ ਵਿਚਾਲੇ ਬੰਦਾ ਪੈ ਜਾਂਦਾ।
ਤੁਹਾਨੂੰ ਪੁਲਿਸ ਨੇ ਕੀ ਕਿਹਾ ਜਦੋਂ ਤੁਸੀਂ ਕਾਲ ਕੀਤੀ ਪੁਲਿਸ ਨੂੰ?
ਮੈਂ ਵੀਰੇ ਕਾਲ ਕੀਤੀ, ਉਦੋਂ ਉਹਨਾਂ ਨੇ ਚੱਕਿਆ ਨਹੀਂ। ਉਸ ਤੋਂ ਬਾਅਦ ਇੱਕ ਮਿੰਟ, ਮੈਂ ਤੁਹਾਨੂੰ ਨਾ ਇਹਦੇ 'ਚ ਸ਼ੋਅ ਕਰ ਦਿੰਦਾ। ਇੱਕ ਇੱਥੇ ਹੋਣੀ ਆ।
ਸੋ ਸਾਰਿਆਂ ਭਰਾਵਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਤੁਸੀਂ ਸ਼ੇਅਰ ਕਰੋ ਵੱਧ ਤੋਂ ਵੱਧ। ਇਹ ਜਿਹੜੇ ਆਪਣੇ ਦੋ ਕੁ ਦਿਨ ਪਹਿਲਾਂ ਵਿਨੀਪੈਗ ਦੇ ਵਿੱਚ ਆਪਣੇ ਟਰੱਕ ਡਰਾਈਵਰ ਵੀਰ ਤੇ ਪੁਲਿਸ ਆਫੀਸਰ ਦਾ ਵੀਡੀਓ ਵਾਇਰਲ ਹੋਈਆਂ ਸੀਗੀਆਂ, ਉਹ ਭਾਜੀ ਹੋਣੀ ਆ ਇਹ। ਸੋ ਦੱਸ ਰਿਹਾ ਵੀ ਪ੍ਰੋਪਰ ਗੱਲ ਕੀ ਹੋਈ ਸੀ, ਵੀ ਕਿਸ ਕਾਰਨ ਉੱਥੇ ਜਿਹੜੇ ਇੰਨਾ ਤਲਖੀ ਦਾ ਮਾਹੌਲ ਬਣਿਆ, ਵੀ ਕਿਹੜੀ ਗੱਲੋਂ ਉਹਨਾਂ ਨੇ ਰੋਕਿਆ, ਉਹ ਨਹੀਂ ਡੀਸੀ ਉਹਨਾਂ ਨੇ ਕੋਈ ਰੀਜ਼ਨ ਦੱਸਿਆ।